ਜਲੰਧਰ ਵਿੱਚ ਆਮ ਆਦਮੀ ਪਾਰਟੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਪਵਨ ਕੁਮਾਰ ਟੀਨੂ ਨੇ ਮੀਡੀਆ ਨੂੰ ਦਿੱਤੀ ਅਹਿਮ ਜਾਣਕਾਰੀ। ਉਹਨਾਂ ਨੇ ਕਿਹਾ ਕਿ 2017 ਦੇ ਵਿਧਾਨ ਸਭਾ ਇਲੈਕਸ਼ਨ ਵਿੱਚ ਕਾਂਗਰਸ ਪਾਰਟੀ ਦਾ ਇੱਕ ਨਾਅਰਾ ਸੀ, ਘਰ ਘਰ ਨੌਕਰੀ। ਸ਼੍ਰੀ ਪਵਨ ਕੁਮਾਰ ਟੀਨੂ ਨੇ ਕਿਹਾ ਕਿ ਕਾਂਗਰਸ ਪਾਰਟੀ ਦੇ ਜਿੱਤਣ ਤੋਂ ਬਾਅਦ ਉਹਨਾਂ ਨੇ ਆਪਣੇ ਹੀ ਘਰਾਂ ਵਿੱਚ ਨੌਕਰੀਆਂ ਦਿੱਤੀਆਂ। ਹੋਰ ਉਹਨਾਂ ਨੇ ਕੀ ਕਿਹਾ, ਜਾਣਨ ਵਾਸਤੇ ਦੇਖੋ ਪੂਰੀ ਖਬਰ।
ਰਿਕਾਰਡ ਇਹਨਾਂ ਨੇ ਤੋੜੇ ਆ। ਔਰ ਤੁਹਾਨੂੰ ਯਾਦ ਹੋਏਗਾ ਕਿ 2017 ਦੀਆਂ ਵਿਧਾਨ ਸਭਾ ਇਲੈਕਸ਼ਨਾਂ 'ਚ ਕਾਂਗਰਸ ਨੇ ਇੱਕ ਨਾਅਰਾ ਦਿੱਤਾ ਸੀ, ਘਰ ਘਰ ਨੌਕਰੀ। ਘਰ ਘਰ ਨੌਕਰੀ ਲੋਕਾਂ ਨੂੰ ਕਹਿ ਦਿੱਤਾ, ਲੇਕਿਨ ਕਾਂਗਰਸੀ ਨੇਤਾਵਾਂ ਨੇ ਆਪਣੇ ਘਰ ਨੌਕਰੀ ਨਹੀਂ ਕਿਹਾ, ਆਪਣੇ ਘਰ ਨੌਕਰੀ। ਉਹੀ ਇੱਕ ਗੱਲ ਅੱਜ ਤੁਹਾਡੇ ਸਾਹਮਣੇ ਲੈ ਕੇ ਆਇਆ ਕਿ ਜਿਹੜੇ ਜਲੰਧਰ ਦੇ ਵੈਸਟ ਦੇ ਕਾਂਗਰਸ ਦੇ ਉਮੀਦਵਾਰ ਸਾਡੀ ਭੈਣ ਸੁਰਿੰਦਰ ਕੌਰ ਜੀ, ਜਿਹੜੇ ਸੀਨੀਅਰ ਡਿਪਟੀ ਮੇਅਰ ਰਹੇ, ਜਿਨ੍ਹਾਂ ਦੇ ਬਾਰੇ ਕੱਲ੍ਹ ਅਸੀਂ ਕਿਹਾ ਸੀ ਕਿ ਉਹਨਾਂ ਦੇ ਪਰਿਵਾਰ ਦੇ ਮੈਂਬਰ ਕਾਰਪੋਰੇਸ਼ਨ ਏਰੀਏ ਦੇ ਅੰਦਰ ਬਿਨਾਂ ਸੀਐਲਯੂ ਦੇ, ਬਿਨਾਂ ਕਾਰਪੋਰੇਸ਼ਨ ਦੀ ਅਪਰੂਵਲ ਦੇ, ਬਿਨਾਂ ਐਨਓਸੀ ਦੇ, ਬਿਨਾਂ ਬਾਕੀ ਗਤੀ ਜਿਹੜੀਆਂ ਲੀਗਲ ਫਾਰਮੈਲਿਟੀਜ਼ ਉਹਨੂੰ ਪੂਰਾ ਕੀਤੇ, ਉਹ ਕਮਰਸ਼ੀਅਲ ਪਲਾਟਾਂ ਨੂੰ ਰੈਜ਼ੀਡੈਂਸ਼ੀਅਲ ਵਿੱਚ ਬਦਲ ਕੇ ਉਹਨੂੰ ਸੇਲ ਕਰ ਰਹੇ ਆ। ਉਹਦੀ ਰਜਿਸਟਰੀ ਵੀ ਤੁਹਾਨੂੰ ਸ਼ੋਅ ਕੀਤੀ ਸੀ ਤੇ ਮੈਂ ਉਹਨੂੰ ਕੁਐਸਚਨ ਵੀ ਕੀਤੇ ਸੀ, ਲੇਕਿਨ ਮੇਰੇ ਸਵਾਲਾਂ ਦੇ ਕੱਲ੍ਹ ਜਵਾਬ ਨਹੀਂ ਆਏ। ਹੁਣ ਮੈਂ ਪੁੱਛਣਾ ਚਾਹੁੰਦਾ ਅੱਜ ਇੱਕ ਹੋਰ, ਸੁਰਿੰਦਰ ਕੌਰ ਜੀ ਨੂੰ, ਜਿਹੜੇ ਸੀਨੀਅਰ ਡਿਪਟੀ ਮੇਅਰ ਸੀ, 17 ਚ ਬਣੇ, 5 ਸਾਲ ਰਹੇ, ਤੇ ਨਾਲ ਕਾਂਗਰਸ ਦੀ ਸਾਰੀ ਲੀਡਰਸ਼ਿਪ ਨੂੰ, ਕਾਂਗਰਸ ਦੇ ਪ੍ਰਧਾਨ ਸਾਹਿਬ ਨੂੰ, ਕਾਂਗਰਸ ਦੇ ਸਾਰੇ ਨੇਤਾਵਾਂ ਨੂੰ ਕਿ ਕੀ ਤੁਸੀਂ ਇਹ ਕਿਹਾ ਸੀ ਕਿ ਆਪਣੇ ਘਰ ਨੌਕਰੀ? ਤੇ ਆਹ ਦੇਖੋ, ਸੀਨੀਅਰ ਡਿਪਟੀ ਮੇਅਰ ਹੁੰਦਿਆਂ ਬੀਬੀ ਸੁਰਿੰਦਰ ਕੌਰ ਜੀ ਨੇ ਆਪਣੇ ਬੇਟੇ ਨੂੰ ਕਾਰਪੋਰੇਸ਼ਨ ਜਲੰਧਰ ਵਿੱਚ ਜੂਨੀਅਰ ਇੰਜੀਨੀਅਰ ਜੇਈ ਭਰਤੀ ਕਰਵਾਇਆ। ਇਹ ਉਹਦੀ ਅਪਾਇੰਟਮੈਂਟ ਹੈ, ਇਹ ਉਹਦੀ ਅਪਾਇੰਟਮੈਂਟ ਹੈ। ਇਹ ਗ੍ਰੈਟਿਸ ਕੰਪਨੀ ਆ ਜਿਹੜੀ ਇਹਨਾਂ ਨੂੰ ਆਊਟਸੋਰਸਿੰਗ ਤੇ ਸਪਲਾਈ ਕਰਦੀ ਹੈ।
ਇਹਦੇ ਵਿੱਚ ਆ ਬਕਾਇਦਾ ਉਹਦੀ ਅਪਾਇੰਟਮੈਂਟ ਲੈਟਰ ਹੈ ਤੇ ਬਕਾਇਦਾ ਹੋਰ ਦੱਸਦਾ ਇੰਟਰਸਟਿੰਗ ਗੱਲ, Outsource JE B&R, date of joining 9/1/19, ਪੰਜਵੇਂ ਨੰਬਰ ਤੇ Karan Suman, son of late Shri Ram Asra ji, zone ਸਬਜੀ ਮੰਡੀ, 19/1/2000, 9/1/2019। ਸਾਈਡ ਤੇ ਲਿਖਿਆ, ਆ ਜਾਓ, ਸਾਈਡ ਤੇ ਲਿਖਿਆ ਰੈਫਰੈਂਸ ਸੀ। ਅੱਜ ਤੁਸੀਂ ਹਾਈਲਾਈਟਡ ਪੁਆਇੰਟ ਜਿਹੜਾ ਦੇਖ ਲਓ, ਸਾਈਡ ਤੇ ਲਿਖਿਆ ਗਿਆ ਉਹਨਾਂ ਦੇ ਬੇਟੇ ਦੇ ਨਾਂ ਤੇ ਰੈਫਰੈਂਸ ਲਿਖਿਆ ਗਿਆ, ਸੀਨੀਅਰ ਡਿਪਟੀ ਮੇਅਰ। ਉਹਨਾਂ ਨੇ ਆਪਣੀ ਪੋਜੀਸ਼ਨ ਦਾ ਨਜਾਇਜ਼ ਗਲਤ ਇਸਤੇਮਾਲ ਕੀਤਾ ਹੈ, ਉਹਦਾ ਇਹ ਸਬੂਤ ਹੈ। ਉਹਨਾਂ ਦੀ ਵਾਰਡ 'ਚ, ਉਹਨਾਂ ਦੇ ਇਲਾਕੇ 'ਚ, ਉਹਨਾਂ ਦੇ ਵੈਸਟ ਹਲਕੇ 'ਚ ਬਹੁਤ ਸਾਰੇ ਪੜ੍ਹੇ ਲਿਖੇ ਨੌਜਵਾਨ ਬੇਰੁਜ਼ਗਾਰ ਨੇ। ਕਿਸੇ ਹੋਰ ਘਰ ਵੱਲ ਧਿਆਨ ਨਹੀਂ ਗਿਆ, ਆਪਣੇ ਹੀ ਘਰ ਵਿੱਚ ਧਿਆਨ ਗਿਆ। ਉਹ ਇੰਨੇ ਜ਼ਰੂਰਤਮੰਦ ਸੀ ਕਿ ਮਾਤਾ ਜੀ ਕਾਰਪੋਰੇਸ਼ਨ ਵਿੱਚ ਸੀਨੀਅਰ ਡਿਪਟੀ ਮੇਅਰ ਤੇ ਬੇਟਾ ਜੀ ਡਾਇਰੈਕਟ ਜੇਈ ਲੱਗ ਗਏ ਤੇ ਉਹਨਾਂ ਦੀ ਪੋਸਟਿੰਗ ਵੀ ਵੈਸਟ ਹਲਕੇ ਵਿੱਚ ਲਗਾਈ ਗਈ। ਇਹੀ ਨਹੀਂ, ਉਹ ਵੈਸਟ ਹਲਕੇ ਵਿੱਚ ਕਦੀ ਕੰਮ ਵੀ ਨਹੀਂ ਕਰਨ ਗਏ, ਕਦੀ ਕਿਸੇ ਵਾਰਡ, ਕਿਸੇ ਮੁਹੱਲੇ ਵਿੱਚ ਜਿਹੜਾ ਉਹਨਾਂ ਨੂੰ ਕੰਮ ਸੀ ਉਹ ਕੰਮ ਵੀ ਨਹੀਂ ਕੀਤਾ। ਸਿਰਫ ਆਪਣੇ ਘਰ ਵਿੱਚ ਰਹਿ ਕੇ ਆਪਣੇ ਦੂਜੇ ਕੰਮ, ਰੀਅਲ ਸਟੇਟ ਦੇ ਕੰਮ ਕਰਦੇ ਰਹੇ। ਇਹ ਸਰਾਸਰ ਪਬਲਿਕ ਨਾਲ ਵੀ ਧੋਖਾ ਹੈ ਤੇ ਸਰਕਾਰ ਦੇ ਖਜ਼ਾਨੇ ਦੇ ਉੱਤੇ ਵੀ ਡਾਕਾ ਹੈ। ਆਹ ਦੇਖ ਲਓ, ਹੁਣ ਇਹਦਾ ਜਵਾਬ ਵੀ ਉਹਨਾਂ ਕੋਲੋਂ ਜ਼ਰੂਰ ਮੈਂ ਅੱਜ ਮੰਗਣਾ ਚਾਹੁੰਦਾ। ਕੱਲ ਦਾ ਜਵਾਬ ਤਾਂ ਨਹੀਂ ਮਿਲਿਆ ਮੇਰੇ ਸਵਾਲਾਂ ਦਾ ਵੀ CLU ਹੈ, ਸੀਵਰੇਜ ਦਾ ਕਨੈਕਸ਼ਨ ਦੀ ਅਪਰੂਵਲ ਹੈ, ਕਮਰਸ਼ੀਅਲ ਤੋਂ ਰੈਜ਼ੀਡੈਂਸ਼ੀਅਲ ਕਰਨ ਦੀ ਅਪਰੂਵਲ ਹੈ, ਨਹੀਂ। ਹੁਣ ਆਹ ਵੀ ਦੇਖ ਲਓ, 2019 ਚ ਅਪਾਇੰਟਮੈਂਟ ਹੁੰਦੀ ਹੈ, ਫਿਰ ਅੱਗੋਂ ਫਿਰ ਦਫ਼ਤਰੀ ਹੁਕਮ ਨਗਰ ਨਿਗਮ 27/1/2020, ਫਿਰ ਦੁਬਾਰਾ ਪੋਸਟਿੰਗ ਜਿਹੜੀ ਅੱਗੇ ਕਰਦੇ ਆ, ਬਦਲੀ ਕਰਦੇ ਆ। ਆਹ ਫਿਰ ਅੱਗੇ ਆ ਗਿਆ 27/1/2020 ਚ ਉਹ ਰੈਗੂਲਰ ਕੰਮ ਕਰ ਰਹੇ ਆ।
ਇਹ ਕਾਂਗਰਸ ਦਾ ਕਲਚਰ ਹੈ, ਇਹ ਕਾਂਗਰਸ ਨੇ ਦਿੱਤਾ ਹੈ। ਇਹ ਗਰੀਬਾਂ ਨਾਲ, ਆਮ ਲੋਕਾਂ ਨਾਲ ਹੇਰਾ ਫੇਰੀ ਹੈ। ਵੋਟਾਂ ਤਾਂ ਗਰੀਬਾਂ ਦੀਆਂ ਲੈਂਦੀ ਕਾਂਗਰਸ, ਨਾਰਾ ਲਾ ਕੇ ਕੋਈ ਨਾ ਕੋਈ, ਲੇਕਿਨ ਸੇਵਾ ਆਪਣਿਆਂ ਦੀ, ਆਪਣੇ ਪਰਿਵਾਰ ਦੀ, ਆਪਣੇ ਘਰਦਿਆਂ ਦੀ ਕਰਦੇ ਹਨ। ਹੁਣ ਮੈਂ ਫਿਰ ਜਲੰਧਰ ਵੈਸਟ ਦੇ ਵੋਟਰਾਂ ਨੂੰ ਅਪੀਲ ਕਰਨੀ ਚਾਹੂੰਗਾ। ਇਹ ਸਾਰੇ ਮੇਰੇ ਸੱਜਣ ਨਰਿੰਦਰ ਜੀ, ਬੌਬੀ ਜੀ, ਬਬਲੂ ਜੀ, ਇਹ ਸਾਰੇ ਉਹਨਾਂ ਦੀ ਵਾਰਡ ਦੇ ਬੂਟਾ ਮੰਡੀ ਜੱਲੋਵਾਲ ਦੇ ਰਹਿਣ ਵਾਲੇ ਹਨ। ਉਹਨਾਂ ਨੇ ਕਦੀ ਵੀ ਇਸ ਇਲਾਕੇ 'ਚ ਕਿਸੇ ਬੱਚੇ ਨੂੰ ਨੌਕਰੀ ਤੇ ਨਹੀਂ ਲਵਾਇਆ, ਆਪਣਾ ਬੱਚਾ ਹੀ ਨਜ਼ਰ ਆਇਆ। ਮੈਂ ਹੁਣ ਜਲੰਧਰ ਵੈਸਟ ਦੇ ਵੋਟਰਾਂ ਨੂੰ ਇਹ ਬੇਨਤੀ ਕਰਨੀ ਚਾਹੂੰਗਾ, ਫੈਸਲਾ ਤੁਸੀਂ ਕਰਨਾ। ਵਿਧਾਨ ਸਭਾ 'ਚ, ਕਾਰਪੋਰੇਸ਼ਨ 'ਚ ਇਮਾਨਦਾਰ ਲੋਕਾਂ ਦੀ ਸੇਵਾ ਕਰਨ ਵਾਲੇ ਹੀ ਬੈਠਣੇ ਚਾਹੀਦੇ ਹਨ। ਬੀਬੀ ਜੀ 5 ਸਾਲ ਗੈਰ ਹਾਜ਼ਰ ਵੀ ਰਹੇ, 5 ਸਾਲ ਉਹਨਾਂ ਦੀ ਕਾਰਜਕਾਰੀ ਵੀ ਜ਼ੀਰੋ ਰਹੀ, ਕਿਸੇ ਦੀ ਕਿਸੇ ਮੁਸ਼ਕਲ ਵਿੱਚ, ਦੁੱਖ ਸੁੱਖ ਵਿੱਚ ਸ਼ਾਮਿਲ ਨਹੀਂ ਹੋਏ। ਤੇ ਆ ਜਿਹੜਾ ਕੱਲ ਦਾ ਤੇ ਅੱਜ ਦਾ ਆ ਨੌਕਰੀਆਂ ਵਾਲਾ ਮਾਮਲਾ, ਇਹ ਹੁਣ ਮੈਂ ਤੁਹਾਡੇ ਸਾਹਮਣੇ ਲਿਆਂਦਾ ਹੈ। ਵੈਸਟ ਦੇ ਲੋਕ ਇਹੋ ਜਿਹੇ ਲੋਕਾਂ ਨੂੰ ਬਿਲਕੁਲ ਵੋਟ ਨਾ ਪਾਉਣ, ਕਿਉਂਕਿ ਇਹ ਫਿਰ ਜੇ ਜਿੱਤ ਜਾਂਦੇ ਆ ਤੁਹਾਡਾ ਕੋਈ ਕੰਮ ਨਹੀਂ ਕਰਨਗੇ। ਇਹਨਾਂ ਦੇ ਖੂਨ ਵਿੱਚ ਪਰਿਵਾਰ ਦੀ ਸੇਵਾ ਹੈ, ਆਪਣੇ ਘਰ ਭਰਨ ਦੀ ਸੋਚ ਹੈ। ਇਸ ਕਰਕੇ ਆਮ ਆਦਮੀ ਪਾਰਟੀ ਤੁਹਾਡੀ ਆਪਣੀ ਪਾਰਟੀ ਹੈ, ਸਿਰਫ 12 ਸਾਲ ਪਹਿਲਾਂ ਬਣੀ ਹੈ। ਉਹਦੀ ਸਪੋਰਟ ਕਰੋ, ਉਹਨੂੰ ਵੋਟ ਪਾਓ ਤਾਂ ਕਿ ਅੱਛੇ ਲੋਕ, ਇਮਾਨਦਾਰ ਲੋਕ ਵਿਧਾਨ ਸਭਾਵਾਂ ਦੇ ਵਿੱਚ ਜਿੱਤ ਕੇ ਜਾ ਕੇ ਬੈਠ ਸਕਣ ਤੇ ਤੁਹਾਡੇ ਵਾਸਤੇ ਕੰਮ ਕਰ ਸਕਣ। Thank you. ਕੋਈ ਸਵਾਲ ਜੀ?
ਸਰ, ਕੱਲ ਅਸੀਂ ਸਵਾਲ ਕੀਤਾ ਸੀ ਉਹਨਾਂ ਨੂੰ, ਜੇ ਤੁਸੀਂ ਆਰੋਪ ਲਗਾਏ ਤੇ ਬੀਬੀ ਕਹਿੰਦੀ ਮੈਨੂੰ ਤਾਂ ਵੈਸੇ
ਨਹੀਂ, ਇੱਥੇ ਤਾਂ ਨਹੀਂ ਪੁੱਛਣਾ ਕੁਝ।
ਸਰ, ਸੈਲਰੀ ਕਿੰਨੀ ਸੀਗੀ ਇਹਨਾਂ ਦੀ?
ਮੇਰਾ ਖਿਆਲ 20 ਪਲੱਸ ਹੋਏਗੀ ਭੱਤੇ ਭੁੱਤੇ ਪਾ ਕੇ।
ਕੀ ਇਹਨਾਂ ਨੇ ਕੰਮ ਵੀ ਕੀਤੇ ਕੋਈ ਜਿਹੜੇ ਜਈ ਬਣ ਕੇ?
ਨਹੀਂ, ਹੁਣ ਤਾਂ ਸ਼ਾਇਦ ਨਹੀਂ ਹੋਣਗੇ, ਹੁਣ ਤਾਂ ਫਿਰ ਕੱਲ ਵਾਲੀ ਕਾਰਵਾਈ ਕਰ ਰਹੇ ਨਾ।
ਉਹਨਾਂ ਦਾ ਕਹਿਣਾ ਹੈ, ਜਿੱਦਾਂ ਤੁਸੀਂ ਕੱਲ ਆਰੋਪ ਲਗਾਏ ਸੀ, ਉਹ ਕਹਿੰਦੇ ਜੇ ਪਹਿਲਾਂ ਹੀ ਪਤਾ ਸੀ ਇਸ ਤੇ ਪਹਿਲਾਂ ਕਾਰਵਾਈ ਕਿਉਂ ਨਹੀਂ ਕੀਤੀ ਤੇ ਹੁਣ ਕਰ ਦੇਣ ਦੀ ਗੱਲ ਹੈਗੀ ਤੇ।
ਦੇਖੋ, ਗੱਲ ਇਹ ਆ ਵੀ ਕਈ ਵਾਰੀ ਹੇਰਾਫੇਰੀ, ਠੱਗੀ ਦਾ ਪਤਾ ਬਾਅਦ ਵਿੱਚ ਲੇਟ ਲੱਗਦਾ, ਤੇ ਕੀ ਪਹਿਲੀ ਕੀਤੀ ਹੋਈ ਠੱਗੀ ਖਤਮ ਹੋ ਜਾਂਦੀ ਜੇ ਟਾਈਮ ਪੈ ਜਾਵੇ ਤਾਂ।
ਸੋ ਇਸ ਕਰਕੇ ਜਦੋਂ ਪਤਾ ਲੱਗ ਗਿਆ, ਉਦੋਂ ਹੀ ਤੁਹਾਡੇ ਸਾਹਮਣੇ ਲੈ ਕੇ ਆਏ ਅਸੀਂ। ਮੈਂ ਤਾਂ ਕੱਲ ਸਵਾਲ ਪੁੱਛੇ ਉਹਨਾਂ ਨੂੰ ਕੱਲ ਵੀ, ਉਹਨਾਂ ਨੇ ਕਿਹਾ ਜੀ ਜੇ ਇਹ ਕਾਰਵਾਈ ਕਰਨ। ਕਾਰਵਾਈ ਤਾਂ ਹੁਣ ਨੋਟਿਸ ਆ ਗਿਆ ਐਡਮਿਨਿਸਟ੍ਰੇਸ਼ਨ ਦੇ, ਸਰਕਾਰ ਦੇ, ਉਹ ਜਦੋਂ ਆਪਣੇ ਤਰੀਕੇ ਨਾਲ ਕਰਨਗੇ। ਪਰ ਮੇਰੀ ਗੱਲ ਦਾ ਜਵਾਬ ਤਾਂ ਦੇ ਦੇਣ ਕਿ ਕੀ ਕਮਰਸ਼ੀਅਲ ਤੋਂ ਰੈਜ਼ੀਡੈਂਸ਼ੀਅਲ ਕਰਨ ਦੀ ਕੋਈ ਉਹਨਾਂ ਕੋਲ ਅਪਰੂਵਲ ਹੈ? ਕੀ ਸੀਵਰੇਜ ਤੇ ਵਾਟਰ ਸਪਲਾਈ ਜੋੜਨ ਦੇ ਆਰਡਰ ਕੋਈ ਲਏ ਉਹਨਾਂ ਨੇ? ਬਸ ਮੇਰੇ ਤਾਂ ਇਹ ਸਵਾਲ ਆ ਸਿੰਪਲ। CLU ਲਿਆ ਉਹਨਾਂ ਨੇ?
ਇੱਕ ਜਿਹੜੇ ਕਾਂਗਰਸ ਚ ਕੌਂਸਲਰ ਵੀ ਹੁਣ ਆਮ ਆਦਮੀ ਪਾਰਟੀ ਦੇ ਆਏ, ਉਹਨਾਂ ਨੇ ਖੁਲਾਸਾ ਕੀਤਾ ਸੀ, ਇਹ ਇੱਕ ਜਈ ਜਦੋਂ ਬਣੇ ਸੀ, ਉੱਥੇ ਜਈ ਦਾ ਕੰਮ ਸਿਰਫ ਡਰਾਈਵਰ ਦਾ ਕੰਮ ਕੀਤਾ ਗਿਆ, ਸੁਰਿੰਦਰ ਕੌਰ ਦੀ ਗੱਡੀ ਚਲਾਉਂਦੇ ਰਹੇ।
ਹਲੋ ਜੀ, ਇਹ ਦੱਸਦੇ ਆ ਕਿ ਕਾਂਗਰਸ ਦੇ ਕਾਉਂਸਲਰ ਕਹਿ ਰਹੇ ਆ ਕਿ ਇਹ ਜਿਹੜੇ ਬੀਬੀ ਸੁਰਿੰਦਰ ਕੌਰ ਜੀ ਦੇ ਬੇਟਾ ਜੀ ਕਰਨ ਸੁਮਨ ਜੀ, ਉਹਨਾਂ ਨੇ ਤਨਖਾਹ ਤਾਂ ਕਾਰਪੋਰੇਸ਼ਨ ਦੇ ਖਾਤੇ ਚੋਂ ਲਈ, ਸਰਕਾਰ ਦੇ ਖਾਤੇ ਚੋਂ ਲਈ, ਲੇਕਿਨ ਕੰਮ ਕੋਈ ਨਹੀਂ ਕੀਤਾ ਫੀਲਡ ਦੇ ਉੱਤੇ, ਸਿਰਫ ਆਪਣੇ ਮਾਤਾ ਜੀ ਦੀ ਗੱਡੀ ਚਲਾਈ, ਉਹਨਾਂ ਦੇ ਨਾਲ ਹੀ ਰਹੇ। ਚਲੋ ਇਹ ਵੀ ਗੱਲ, thank you very much.
Shiv Mahima Films and Productions, music videos, ad films, modeling, photo shooting with portfolio, digital photo and video shooting, special arrangement for marriage and other functions, live show on digital big screen. Contact Shiv Mahima Films, mobile 9855171082.
ਤੁਸੀਂ ਦੇਖ ਰਹੇ ਹੋ News 86 Channel, Awaaz Sach Di.